ਕਿੰਨਾ ਕੁ ਉਤਸ਼ਾਹ ਹੈ ਤੇ ਕੀ ਮਾਹੌਲ ਲੱਗ ਰਿਹਾ ਵਾ?
ਮਾਹੌਲ ਕਾਫੀ ਸਹੀ ਆ ਚੱਲ ਰਿਹਾ, ਵੋਟਾਂ ਪੈ ਰਹੀਆਂ।
ਗੱਲ ਕਰੀਏ ਅੰਦਰਲੇ ਇਲੈਕਸ਼ਨ ਦੀ, ਅ, ਚੋਣਾਂ ਦੀ, ਈਵੀਐਮ ਮਸ਼ੀਨਾਂ ਦੇ Vote Vote ਪਾ ਰਹੇ ਹੋ ਤੇ ਅੰਦਰ ਕਿੱਦਾਂ ਦੀ ਸੁਵਿਧਾ ਨੇ ਤੁਹਾਡੀ?
ਸੁਵਿਧਾ ਬਹੁਤ ਚੰਗੀ ਹੈ ਜੀ, ਸਾਰੇ ਪ੍ਰੋਪਰ ਤਰੀਕੇ ਨਾਲ ਅ, ਬੰਦਾ ਲੈ ਕੇ ਜਾ ਰਿਹਾ ਆਪਣੇ ਸਾਰੇ ਆਧਾਰ ਕਾਰਡ।
ਹੂੰ
ਕੰਮ ਨੂੰ Vote ਪੈ ਰਹੀ ਹੈ ਤੇ ਉਸੇ ਆਧਾਰ ਤੇ ਆਪਾਂ Vote ਪਾ ਕੇ ਆਏ ਹਾਂ।
ਹੂੰ ਹੂੰ ਤੇ ਮਾਹੌਲ ਕਿੱਦਾਂ ਦਾ ਲੱਗ ਰਿਹਾ ਹੈ?
ਮਾਹੌਲ ਬਿਲਕੁਲ ਸ਼ਾਂਤੀ, ਬਿਲਕੁਲ ਸ਼ਾਂਤ ਸੁਭਾਅ ਨਾਲ, ਬਿਲਕੁਲ ਓਕੇ ਹੈ, ਕੋਈ ਦਿੱਕਤ ਨਹੀਂ, ਕੋਈ ਪਰੇਸ਼ਾਨੀ ਨਹੀਂ, ਓਕੇ ਹੈ ਬਿਲਕੁਲ।
ਹੂੰ ਅ, ਕਿਹੜੇ ਐਸੇ ਮੁੱਦਿਆਂ ਤੇ Vote ਪਾ ਕੇ ਆਏ ਹੋ?
ਅਸੀਂ ਵਿਕਾਸ ਦੇ ਮੁੱਦਿਆਂ ਤੇ ਪਾ ਕੇ ਆਏ ਜੀ, ਜਿਹੜੇ ਆਪਾਂ ਆਪਣੇ ਮਹੱਲੇ 'ਚ ਦੇਖੇ ਜੀ ਵਿਕਾਸ ਹੋਏ ਆ।
ਹੂੰ ਹੂੰ
ਮਿੱਠੂ ਬਾਂਸਲ ਜੀ, ਪਿੰਕੀ ਬਾਂਸਲ ਜੀ ਨੇ ਜੋ ਵਿਕਾਸ ਕੀਤੇ ਆ, ਉਹਨਾਂ ਦੇ ਤੌਰ ਤੇ ਅਸੀਂ ਕੰਮਾਂ ਦੇ ਤੌਰ ਤੇ ਪਾਈ ਹੈ ਜੀ Vote.
ਹੂੰ ਹੂੰ
ਮਾਹੌਲ ਜੀ ਬਹੁਤ ਸਟ੍ਰਿਕਟ ਹੈ, ਕੋਈ ਵੀ ਇਦਾਂ ਦਾ ਨਹੀਂ ਹੈ ਕਿ ਕੋਈ ਗਲਤ Vote ਪੈ ਜਾਵੇ ਜਾਂ ਕੁਛ ਹੈ। ਮਾਹੌਲ ਸਹੀ ਹੈ ਇੱਕਦਮ,
ਹੂੰ ਸ਼ਾਂਤੀਪੂਰਨ।
ਸ਼ਾਂਤੀਪੂਰਵਕ ਵੋਟਾਂ ਪੈ ਰਹੀ ਹੈ ਜੀ, ਸਭ ਵਧੀਆ ਚੱਲ ਰਿਹਾ।
ਸਤਿ ਸ਼੍ਰੀ ਅਕਾਲ ਜੀ, Ludhiana Live ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਯੁੰਬਰੀ। ਲੁਧਿਆਣਾ ਦੇ ਨਗਰ ਨਿਗਮ ਦੀ ਚੋਣਾਂ ਲਗਾਤਾਰ ਜਾਰੀ ਹੈ ਤੇ ਇਸ ਵਕਤ ਇੱਕ ਵੱਜ ਗਿਆ, ਦੋ ਵੱਜ ਗਏ ਨੇ। ਪ- ਅ, ਤੁਹਾਨੂੰ ਦੱਸ ਦਈਏ ਕਿ ਇੱਕ ਵਜੇ ਦੀ ਟੋਟਲ VOTING ਜਿਹੜੀ ਕੀ ਹੈ ਉਨੱਤੀ ਪੁਆਇੰਟ ਸਤਾਸੀ ਪਰਸੈਂਟ ਹੋ ਗਈ ਹੋਈ ਹੈ। ਲੋਕ ਜਿਹੜੇ ਕੀ ਹੈ ਆਪਣਾ ਮਤਦਾਨ ਦੇ ਚੁੱਕੇ ਨੇ ਤੇ ਹੋਰ ਵੀ ਜਿਹੜੇ ਕੀ ਹੈ ਕਾਫੀ ਘਰੋਂ ਦੀ ਲੋਕ ਆ ਰਹੇ ਨੇ ਤੇ ਆਪਣਾ ਕੀਮਤੀ ਮਤਦਾਨ ਜਿਹੜੇ ਕੀ ਹੈ ਦੇ ਰਹੇ ਨੇ ਤੇ ਉਨ ਉਨ ਮੁੱਦਿਆਂ ਤੇ ਦੇ ਰਹੇ ਨੇ ਜਿਨ੍ਹਾਂ ਜਿਨ੍ਹਾਂ ਮੁੱਦਿਆਂ ਦੇ ਵਿੱਚ ਜਿਹੜੀ ਕੀ ਹੈ ਲੋੜ ਆ ਲੋਕਾਂ ਨੂੰ। ਤੇ ਅ, ਤਸਵੀਰਾਂ ਦੇਖ ਸਕਦੇ ਹੋ ਕਿ ਅ, ਉਤਸ਼ਾਹ ਹੈ ਲੋਕਾਂ ਦੇ ਵਿੱਚ ਮਤਦਾਨ ਦੇਣ ਦੇ ਵਿੱਚ ਤੇ ਕੁਝ ਵੋਟਰਸ ਵੀ ਮੇਰੇ ਨਾਲ ਜੁੜ ਚੁੱਕੇ ਨੇ ਤੇ ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸਰ, ਕਿਹੜੇ ਕਿਹੜੇ ਇਹਨਾਂ ਮੁੱਦਿਆਂ ਤੇ Vote ਪਾ ਕੇ ਆਏ ਹੋ?
ਜਿਹੜੇ ਕੰਮ ਹੋਏ ਆ ਜੀ, ਗਲੀ ਦੇ ਕੰਮ ਕਰਾਏ ਨੇ ਸਾਰੇ, ਅ, ਸਾਡੇ ਮਹੱਲੇ ਦੇ ਕੌਂਸਲਰ ਨੇ, ਉਹਨਾਂ ਦੇ ਉਹਦੇ ਤੇ ਪਾਈ ਹੈ ਜੀ।
ਹੂੰ ਹੂੰ ਹਾਂ ਅੱਛਾ ਜੀ, ਤੇ ਅ, ਐਸਾ ਅ, ਮਤਲਬ ਵੀ ਕਿੰਨਾ ਕੁ ਉਤਸ਼ਾਹ ਹੈ ਤੇ ਕੀ ਮਾਹੌਲ ਲੱਗ ਰਿਹਾ ਵਾ?
ਮਾਹੌਲ ਕਾਫੀ ਸਹੀ ਆ ਚੱਲ ਰਿਹਾ, ਵੋਟਾਂ ਪੈ ਰਹੀਆਂ ਸਵੇਰ ਤੋਂ।
ਹੂੰ ਜੇਕਰ ਜੇਕਰ ਗੱਲ ਕਰੀਏ ਅੰਦਰਲੇ ਇਲੈਕਸ਼ਨ ਦੀ, ਅ, ਚੋਣਾਂ ਦੀ, ਈਵੀਐਮ ਮਸ਼ੀਨਾਂ ਦੇ Vote Vote ਪਾ ਰਹੇ ਹੋ ਤੇ ਅੰਦਰ ਕਿੱਦਾਂ ਦੀ ਸੁਵਿਧਾ ਨੇ ਤੁਹਾਡੀ?
ਸੁਵਿਧਾ ਬਹੁਤ ਚੰਗੀ ਹੈ ਜੀ, ਸਾਰੇ ਪ੍ਰੋਪਰ ਤਰੀਕੇ ਨਾਲ ਅ, ਬੰਦਾ ਲੈ ਕੇ ਜਾ ਰਿਹਾ ਆਪਣੇ ਸਾਰੇ ਆਧਾਰ ਕਾਰਡ।
ਹਾਂ ਹੂੰ ਹੂੰ ਤੇ ਕੋਆਪਰੇਟ ਕਿੱਦਾਂ ਕੀਤਾ ਜਾ ਰਿਹਾ ਵਾ?
ਕੋਆਪਰੇਟ ਵਧੀਆ ਕੀਤਾ ਜਾ ਰਿਹਾ ਜੀ ਸਾ
ਤੇ ਜੇ ਜੇਕਰ ਗੱਲ ਕਰੀਏ ਬਜ਼ੁਰਗਾਂ ਦੇ ਲਈ ਕੋਈ ਵੀਲ ਚੇਅਰ ਵਗੈਰਾ ਕੁਝ ਹੈਗਾ ਇੱਦਾਂ ਸੀਨੀਅਰ ਸਿਟੀਜ਼ਨ ਦੇ ਲਈ?
ਹਾਂਜੀ ਹਾਂਜੀ, ਵੀਲ ਚੇਅਰ ਵਗੈਰਾ ਲੈ ਕੇ ਜਾ ਰਹੇ, ਜਿਹੜਾ ਨਹੀਂ ਜਾ ਸਕਦਾ ਉਹਨੂੰ ਵੀਲ ਚੇਅਰ 'ਤੇ ਲੈ ਕੇ ਜਾ ਰਹੇ।
ਠੀਕ ਹੈ ਜੀ। ਤੇ ਬਿਲਕੁਲ ਅ, ਜਿਨ੍ਹਾਂ ਨੂੰ ਨਹੀਂ ਲੈ ਕੇ ਜਾਇਆ, ਜਿਹੜੇ ਕਿ ਸੀਨੀਅਰ ਸਿਟੀਜ਼ਨ ਨੇ, ਉਹਨਾਂ ਨੂੰ ਵੀਲ ਚੇਅਰਾਂ ਤੇ ਬਿਠਾ ਕੇ ਵੀ ਲੈ ਕੇ ਜਾਇਆ ਜਾ ਰਿਹਾ ਵਾ। ਤੇ ਅ, ਇਹ ਚੋਣ ਨਿਸ਼ਾਨ ਦੇਖ ਸਕਦੇ ਹੋ ਕਿ ਇਹ ਚੋ- ਅ, Vote, ਸਰ Vote ਪਾਏ?
ਬਿਲਕੁਲ ਪਾਇਆ ਜੀ,
ਕਿਹੜੇ ਕਿਹੜੇ ਮੁੱਦਿਆਂ ਤੇ ਪਾ ਕੇ ਆਏ Vote?
ਕੰਮ ਦੇ ਆਧਾਰ ਤੇ Vote ਪਾਈ ਹੈ ਜੀ।
ਅੱਛਾ, ਤੇ ਜੇਕਰ ਗੱਲ ਕਰੀਏ ਕਿੰਨਾ ਕੁ ਉਤਸ਼ਾਹ ਸੀਗਾ Vote ਪਾਉਣ 'ਚ?
ਹਾਂਜੀ, ਬਹੁਤ ਉਤਸ਼ਾਹ ਸੀਗਾ ਜੀ, ਕੰਮ ਨੂੰ Vote ਪੈ ਰਹੀ ਹੈ ਤੇ ਉਸੇ ਆਧਾਰ ਤੇ ਆਪਾਂ Vote ਪਾ ਕੇ ਆਏ ਆ।
ਹੂੰ ਹੂੰ ਤੇ ਮਾਹੌਲ ਕਿੱਦਾਂ ਦਾ ਲੱਗ ਰਿਹਾ ਹੈ?
ਮਾਹੌਲ ਬਿਲਕੁਲ ਸ਼ਾਂਤੀ, ਬਿਲਕੁਲ ਸ਼ਾਂਤ ਸੁਭਾਅ ਨਾਲ, ਬਿਲਕੁਲ ਓਕੇ ਆ, ਕੋਈ ਦਿੱਕਤ ਨਹੀਂ, ਕੋਈ ਪਰੇਸ਼ਾਨੀ ਨਹੀਂ, ਓਕੇ ਆ ਬਿਲਕੁਲ।
ਹੂੰ ਅ, ਅ, ਤੁਸੀਂ ਅੰਦਰ Vote ਪਾਉਣ ਗਏ ਹੋ, ਕੋਈ ਉਸ ਦੇ ਵਿੱਚ ਦਿੱਕਤ ਪਰੇਸ਼ਾਨੀ ਆਈ ਹੋਵੇ?
ਕੋਈ ਦਿੱਕਤ ਨਹੀਂ, ਬਿਲਕੁਲ ਆਰਾਮ ਨਾਲ ਗਏ ਆ, Vote ਪਾ ਕੇ ਬਾਹਰ ਆਏ ਆ। ਕੋਈ ਅੰਦਰ ਕਿਸੇ ਨੇ ਕੁਛ ਨਹੀਂ, ਉੱਨੀ ਇੱਕੀ ਗੱਲ ਹੋਈ, ਕੋਈ ਧੱਕਾ ਨਹੀਂ, ਕੋਈ ਗੱਲ ਨਹੀਂ, ਬਾਤ ਨਹੀਂ, ਆਰਾਮ ਨਾਲ ਕੰਮ ਹੋ ਰਿਹਾ ਸਾਰਾ, ਬਿਲਕੁਲ ਪੀਸਫੁਲੀ ਹੋ ਰਿਹਾ।
ਹੂੰ ਪੀਸਫੁਲੀ ਨਾਲ ਚੱਲ ਰਿਹਾ ਸਰ? ਠੀਕ ਹੈ। ਤੇ ਹੋਰ ਜਸ ਜੇਕਰ ਗੱਲ ਕਰੀਏ ਅੰਦਰ ਸੁਵਿਧਾਵਾਂ ਦੀ, ਅੰਦਰ ਵੀਲ ਚੇਅਰ ਵਗੈਰਾ?
ਸਾਰੀਆਂ ਸੁਵਿਧਾ ਹੈ, ਜਿਹੜਾ ਨਹੀਂ ਜਾ ਸਕਦਾ ਜਾਂ ਵੀਲ ਚੇਅਰ ਤੇ ਲੈ ਕੇ ਜਾ ਰਹੇ ਆ ਜਾਂ ਐਕਟਿਵਾ ਤੇ ਜਾ ਕੇ ਛੱਡ ਆਉਂਦੇ ਆ ਗਲੀ ਦੇ ਮੋੜ ਤੱਕ।
ਹੂੰ
ਉਸ ਤੋਂ ਅੱਗੇ ਤਾਂ ਪੁਲਿਸ ਦਾ ਨਾਕਾ ਲੱਗਾ, ਉਹ ਅੱਗੇ ਜਾਣ ਨਹੀਂ ਦਿੰਦੇ।
ਹੂੰ ਹੂੰ
ਬਾਕੀ ਉਸ ਤੋਂ ਅੱਗੇ ਜੇ ਜਾਣਾ ਵੀ ਪਵੇ, ਹੱਥ ਫੜ ਕੇ ਬਜ਼ੁਰਗ ਨੇ ਕੋਈ ਹੈਗੇ ਨੇ, ਉਹਨਾਂ ਨੂੰ ਫਿਰ ਲੈ ਕੇ ਜਾਈਦਾ।
ਹੂੰ ਹੂੰ ਤੇ ਅ, ਜੇਕਰ ਗੱਲ ਕਰੀਏ ਅ, ਅੰਦਰ ਸਿਕਿਉਰਿਟੀ ਪਰਪਸ ਦੀ, ਤੇ ਕਿਸ ਤਰ੍ਹਾਂ ਦੀ ਸਿਕਿਉਰਿਟੀ ਹੈ?
ਬਿਲਕੁਲ ਓਕੇ ਸਿਕਿਉਰਿਟੀ ਹੈ, ਬਿਲਕੁਲ ਆਪਣਾ ਵਧੀਆ ਤਰੀਕੇ ਨਾਲ ਟਰੀਟ ਕਰ ਰਹੇ ਨੇ, ਕੋਈ ਧੱਕਾ ਨਹੀਂ, ਮੁੱਕੀ ਨਹੀਂ, ਕੋਈ ਬੜਕ ਨਹੀਂ, ਕੋਈ ਕਹਿ ਦੇਣ ਕਿ ਨਹੀਂ ਜੀ ਜਾਓ ਆਓ, ਕੁਛ ਹੀ ਐਸੀ ਗੱਲ ਨਹੀਂ, ਬਿਲਕੁਲ ਓਕੇ ਹੋ ਰਿਹਾ।
ਹੂੰ ਹੂੰ ਨਾ Vote ਪਾਈ ਤੀ ਤੁਸੀਂ ਨਾ
ਹਾਂ ਬਿਲਕੁਲ, ਮੈਂ Vote ਪਾਤੀ ਹੈ।
ਤੇ ਕਿਤੇ ਹੈ? ਸੋ ਇਹ ਤਸਵੀਰਾਂ ਅ, Vote ਜਿਹੜੇ ਕੀ ਹੈ ਵੋਟਰ ਪਾ ਚੁੱਕੇ ਨੇ ਆਪਣਾ ਕੀਮਤੀ ਮਤਦਾਨ, ਜਿਹੜੇ ਕੀ ਹੈ ਆਪਣੇ ਚੁਣੇ ਅ, ਜਿਹੜਾ ਕਿ ਜਿਨ੍ਹਾਂ ਨੇ ਇਹਨਾਂ ਨੇ ਉਮੀਦਵਾਰ ਚੁਣਿਆ ਨਾ, ਉਹਨਾਂ ਨੂੰ ਪਾ ਚੁੱਕੇ ਨੇ। ਪਰ ਅ, ਤਸਵੀਰਾਂ ਹੋਰ ਵੀ ਦਿਖਾਵਾਂਗੇ ਕਿ ਲਗਾਤਾਰ ਜਿਹੜਾ ਕੀ ਹੈ ਵੋਟਰ ਮਤਦਾਨ ਦਿੰਦੇ ਹੋਏ ਨਜ਼ਰ ਵੀ ਆ ਰਹੇ ਨੇ ਤੇ ਅ, ਲਗਾਤਾਰ ਜਿਹੜਾ ਕੀ ਹੈ ਸਵੇਰ ਤੋਂ ਜਿਹੜੇ ਕੀ ਹੈ ਅ, ਟਾਵਾਂ ਟਾਵਾਂ ਲੋਕ ਚੱਲ ਰਹੇ ਸੀ, ਪਰ ਹੁਣ ਜਿਹੜਾ ਕੀ ਆ ਸੂਰਜ ਉਦੇ ਜਦੋਂ ਸੂਰਜ ਉਦੇ ਜਦੋਂ ਹੋਇਆ ਤੇ ਜਦੋਂ ਧੁੱਪ ਤਾਂ ਨੂੰ ਚੜੀ ਤੇ ਉਸ ਤੋਂ ਬਾਅਦ ਲੋਕ ਜਿਹੜੇ ਕੀ ਹੈ ਲਗਾਤਾਰ Vote ਪਾਉਂਦੇ ਹੋਏ ਨਜ਼ਰ ਆ ਰਹੇ ਨੇ। ਤਸਵੀਰਾਂ ਤੁਹਾਨੂੰ ਲਾਜ਼ਮੀਆਂ ਤਸਵੀਰਾਂ ਨੇ, ਜਿੱਥੇ ਕਿ ਅੱਜ ਅਹਿਮ ਦਿਨ ਹੈ, ਅੱਜ ਜਿਹੜੇ ਕਿ ਲੋਕ ਘਰੋਂ ਦੀ ਨਿਕਲ ਕੇ ਆਪਣਾ ਜਿਹੜਾ ਕੀ ਹੈ ਕੀਮਤੀ Vote ਜਿਹੜਾ ਕੀ ਹੈ ਉਹ ਚੁਣੇ ਹੋਏ ਅ, ਅ, ਉਮੀਦਵਾਰਾਂ ਨੂੰ ਪਾ ਰਹੇ ਨੇ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਕੀ ਹੈ ਵਿਕਾਸ ਹੋ ਸਕੇ। ਜਿਹੜੇ ਵੀ ਉਮੀਦਵਾਰ ਅੱਜ ਸ਼ਾਮ ਨੂੰ ਜਿਹੜੇ ਕਿ ਨਤੀਜੇ ਆਉਣਗੇ ਤੇ ਨਤੀਜਿਆਂ ਤੋਂ ਬਾਅਦ ਜਿਹੜੇ ਕੀ ਹੈ ਜਿਹੜਾ ਨ- ਉਮੀਦਵਾਰ ਹ- ਇਹ ਹਰ ਪਚਾਨਵੇਂ ਵਾਰਡਾਂ ਦੇ ਵਿੱਚੋਂ ਕੋਈ- ਕਿਹੜੇ ਜੋ ਵੀ ਉਮੀਦਵਾਰ ਵਿਜੇਤਾ ਹੋਏਗਾ। ਲੋਕਾਂ ਦਾ ਇਹ ਵੀ ਕਹਿਣਾ ਕਿ ਪਾਰਟੀ ਜਾਂ ਚਿਹਰੇ ਨੂੰ ਨਹੀਂ Vote ਪਾਈ ਜਾ ਰਹੀ, ਇਹ ਪਾ- ਕੰਮ ਕੀਤੇ ਕਰਾਏ ਦੇ ਜਿਹੜੇ ਕੀ ਹੈ ਉਮੀਦਵਾਰ ਨੂੰ Vote ਪਾਈ ਜਾਏਗੀ। ਤੇ ਮੇਰੇ ਨਾਲ ਇੱਕ ਵੋਟਰ ਵੀ ਜੁੜ ਚੁੱਕੇ ਨੇ। ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਵਿਨੇ ਜੀ।
ਅ, ਵਿਨੈ ਜੀ, ਕਿਹੜੇ ਕਿਹੜੇ ਐਸ- ਅ, Vote ਪਾਏ ਪਹਿਲੇ ਗੱਲ ਕਰ ਪਾਤੀ।
ਹਾਂਜੀ ਹਾਂਜੀ ਸਰ, ਪਾਤੀ ਜੀ।
ਅ, ਕਿਹੜੇ ਐਸੇ ਮੁੱਦਿਆਂ ਤੇ Vote ਪਾ ਕੇ ਆਏ ਹੋ?
ਅਸੀਂ ਵਿਕਾਸ ਦੇ ਮੁੱਦਿਆਂ ਤੇ ਪਾ ਕੇ ਆਏ ਜੀ, ਜਿਹੜੇ ਆਪਾਂ ਆਪਣੇ ਮਹੱਲੇ 'ਚ ਦੇਖੇ ਜੀ ਵਿਕਾਸ ਹੋਏ ਆ।
ਹੂੰ ਹੂੰ
ਮਿੱਠੂ ਬਾਂਸਲ ਜੀ, ਪਿੰਕੀ ਬਾਂਸਲ ਜੀ ਨੇ ਜੋ ਵਿਕਾਸ ਕੀਤੇ ਆ, ਉਹਨਾਂ ਦੇ ਤੌਰ ਤੇ ਅਸੀਂ ਕੰਮਾਂ ਦੇ ਤੌਰ ਤੇ ਪਾਈ ਹੈ ਜੀ Vote.
ਹੂੰ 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 ਅ, ਜੇਕਰ ਗੱਲ ਕੀਤੀ ਜਾਵੇ ਅੰਦਰ ਅ, ਸ- ਅੰਦਰ ਈਵੀਐਮ ਮਸ਼ੀਨ ਜਾਂ ਜਦੋਂ Vote ਪਾ ਕੇ ਆਏ ਹੋ ਤੇ ਕਿਸ ਤਰ੍ਹਾਂ ਦਾ ਮਾਹੌਲ ਹੈ ਅੰਦਰ ਤੇ ਕਿਸ ਤਰ੍ਹਾਂ ਦੀ ਵਿਵਸਥਾ ਕੀਤੀ ਗਈ ਹੈ?
ਹਾਂਜੀ, ਮਾਹੌਲ ਜੀ ਬਹੁਤ ਸਟ੍ਰਿਕਟ ਹੈ, ਕੋਈ ਵੀ ਇੱਦਾਂ ਦਾ ਨਹੀਂ ਹੈ ਕਿ ਕੋਈ ਗਲਤ Vote ਪੈ ਜਾਵੇ ਜਾਂ ਕੁਛ ਹੈ।
ਹੂੰ
ਮਾਹੌਲ ਸਹੀ ਹੈ ਇੱਕਦਮ,
ਹੂੰ ਸ਼ਾਂਤੀਪੂਰਵਕ।
ਸ਼ਾਂਤੀਪੂਰਵਕ ਵੋਟਾਂ ਪੈ ਰਹੀ ਹੈ ਜੀ, ਸਭ ਵਧੀਆ ਚੱਲ ਰਿਹਾ।
ਹੂੰ ਜੇ ਸੁਰੱਖਿਆ ਪ੍ਰਬੰਧ ਕਿੱਦਾਂ ਕਿਤੇ ਕੀਤੇ ਗਏ ਨੇ?
ਸੁਰੱਖਿਆ ਪ੍ਰਬੰਧ ਤੁਹਾਡੇ ਸਾਹਮਣੇ ਹੀ ਹੈ ਜੀ, ਦੇਖੋ ਬੈਰੀਕੇਡ ਇੱਥੇ ਤੱਕ ਲਾਤੇ ਹੋਏ ਉਹਨਾਂ ਨੇ, ਕੋਈ ਇੱਦਾਂ ਫਾਲਤੂ ਬੰਦਾ ਅੰਦਰ ਨਹੀਂ ਜਾ ਸਕਦਾ, ਮੋਬਾਈਲ ਤੱਕ ਨਹੀਂ ਅੰਦਰ ਜਾ ਰਹੇ।
ਹੂੰ ਅੱਛਾ, ਮੋਬਾਈਲ ਤੱਕ ਨਹੀਂ ਅੰਦਰ ਜਾ ਰਹੇ, ਰਿਸਟ੍ਰਿਕਸ਼ਨਸ ਲਾਈ ਹੋਈ ਹੈ?
ਹਾਂਜੀ ਹਾਂਜੀ ਹਾਂਜੀ, ਉਹ ਮੇਰੇ ਹੁਣ ਫਰੈਂਡ ਗਏ, ਦੇਖੋ ਜੀ ਮੇਰੇ ਜੇਬ 'ਚ ਕਿੰਨੇ ਚਾਰ ਚਾਰ ਮੋਬਾਈਲ।
ਜੀ ਜੀ, ਓਕੇ ਓਕੇ, ਠੀਕ ਹੈ।
ਹਾਂਜੀ ਹਾਂਜੀ,
ਅ, ਕੀਮਤੀ Vote ਪਾ ਕੇ ਆਏ ਹੋ ਨਾ?
ਬਿਲਕੁਲ ਬਿਲਕੁਲ ਜੀ, ਆ ਮਤਦਾਨ ਹੈ, ਬੰਦਾ ਆਪਣੀ ਦਾਨ ਹੈ ਇੱਕ ਤਰ੍ਹਾਂ ਦਾ, ਆਪਣੇ ਸੋਚ ਸਮਝ ਕੇ ਦੇਣਾ ਚਾਹੀਦਾ ਜੋ ਵੀ ਹੈ, ਬੰਦੇ ਨੂੰ ਦੇਖ ਕੇ ਜੀ।
ਹੂੰ ਹੂੰ ਪੰਜ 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 ਸਾਲਾਂ ਬਾਅਦ ਇੱਕ ਪੰਜ ਸਾਲਾਂ ਬਾਅਦ ਇੱਕ ਅ, ਕੀਮ ਕੀਮਤੀ ਮਤਦਾਨ ਦੇਣਾ ਚਾਹੀ ਅ, ਦਿੰਦੇ ਆ ਲੋਕ ਆਪਣਾ, ਤੇ ਕਿਸ ਤਰ੍ਹਾਂ ਦਾ ਉਤਸ਼ਾਹ ਸੀਗਾ ਤੁਹਾਡੇ ਵਿੱਚ?
ਪੰਜ ਸਾਲਾਂ ਬਾਅਦ, ਹਾਂਜੀ, ਬਿਲਕੁਲ, ਹਾਂਜੀ। ਮੇਰੇ 'ਚ ਬਹੁਤ ਉਤਸ਼ਾਹ ਸੀ ਐਤਕੀ, ਕਿਉਂਕਿ ਆਪਾਂ ਦੇਖੇ ਜੀ ਕੰਮ ਜਿਨ੍ਹਾਂ ਦੇ, ਜਿਨ੍ਹਾਂ ਨੇ ਵਧੀਆ ਕੰਮ ਕੀਤੇ ਆ, ਉਹਨਾਂ ਨੂੰ ਵੀ Vote ਪਾ ਕੇ ਆਏ ਆ ਜੀ।
ਹੂੰ ਹੂੰ
ਬਸ ਉਹਨਾਂ ਦੇ ਨਾਲ ਖੜੇ ਜੀ ਹਰ ਟਾਈਮ ਅਸੀਂ।
ਠੀਕ ਠੀਕ। ਸੋ ਬਿਲਕੁਲ ਅ, ਵੋਟਰ ਦਾ ਵੀ ਕਹਿਣਾ ਕਿ ਅ, ਵਿਕਾਸ ਕਾਰਜ ਨੂੰ Vote ਪਾਈ ਹੈ, ਨਾ ਕਿ ਚਿਹਰੇ ਨੂੰ, ਨਾ ਕਿ ਪਾਰਟੀ ਨੂੰ Vote ਪਾਈ ਹੈ। ਤੇ ਇੱਕ ਤਸਵੀਰ ਤੁਹਾਨੂੰ ਦਿਖਾਉਣਾ ਚਾਹਾਂਗਾ ਕਿ ਵਾਰਡ ਨੰਬਰ ਅੱਸੀ ਵਿੱਚ ਮੌਜੂਦ ਆ, ਜਿੱਥੇ ਕਿ ਅ, ਸੁਰੱਖਿਆ ਪ੍ਰਬੰਧ ਵੀ ਜਿਹੜੇ ਕੀ ਹੈ ਚੈਕਿੰਗ ਕਰਦੇ ਹੋਏ ਨਜ਼ਰ ਆ ਰਹੇ ਨੇ ਤੇ ਨਾਲ ਨਾਲ ਇਹ ਵੀ ਚੇਤਾਵਨੀ ਦਿੰਦੇ ਪਏ ਨੇ ਤੇ ਨਾਲ ਇਹ ਵੀ ਦੱਸਦੇ ਪਏ ਨੇ ਕਿ ਮੋਬਾਈਲ ਫੋਨ ਜਿਹੜਾ ਕੀ ਹੈ ਅੰਦਰ ਨਾ ਲੈ ਕੇ ਜਾਇਆ ਜਾਵੇ। ਤੇ ਇਹ ਤਸਵੀਰਾਂ ਦੇਖ ਸਕਦੇ ਹੋ ਕਿ ਵਾਰਡ ਨੰਬਰ ਉਨਾਸੀ ਤੇ ਅੱਸੀ ਦੀਆਂ ਨੇ, ਜਿੱਥੇ ਕਿ ਅ, ਇਹ ਇਹ ਸਕੂਲ ਦੇ ਵਿੱਚ ਜਿਹੜੇ ਕੀ ਹੈ ਬੂਥਿੰਗ ਸੈਂਟਰ ਹੈ, ਜਿੱਥੇ ਲੋਕਾਂ ਨੂੰ ਜਿਹੜਾ ਕੀ ਹੈ ਅਪੀਲ ਵੀ ਕੀਤੀ ਜਾ ਰਹੀ ਕਿ ਆਪਣਾ ਫੋਨ ਮੋਬਾਈਲ ਜਿਹੜਾ ਕੀ ਹੈ ਬਾਹਰ ਰੱਖ ਕੇ ਜਾਓ, ਤਾਂ ਕਿ ਅੰਦਰ ਅ, ਆਰਾਮ ਨਾਲ ਤੁਸੀਂ ਆਪਣਾ ਮਤਦਾਨ ਦੇ ਸਕੋ। ਤੇ ਸੁਰੱਖਿਆ ਪ੍ਰਬੰਧ ਦੇ ਕੜੇ ਅ, ਜਿਹੜੇ ਕੀ ਹੈ ਇੱਥੇ ਲਗਾਏ ਗਏ ਨੇ, ਆਫੀਸਰਸ ਖੜੇ ਹੋਏ ਨੇ, ਹਰ ਇੱਕ ਪਹਿਲ ਤੇ ਆਧਾਰ ਤੇ ਜਿਹੜੀ ਕੀ ਹੈ ਚੈਕਿੰਗ ਕੀਤੀ ਜਾ ਰਹੀ ਤੇ ਲੋਕਾਂ ਨੂੰ ਵੀ ਜਿਹੜੇ ਕੀ ਹੈ ਕਿਹਾ ਜਾ ਰਿਹਾ ਹੈ। ਦੇਖ ਸਕਦੇ ਹੋ ਕਿ ਇੱਕ ਬੈਰੀਕੇਟਿੰਗ ਦੀ ਤਾਰ ਜਿਹੜੀ ਕੀ ਹੈ ਲਾਈ ਹੋਈ ਹੈ, ਤਾਰ ਵਗੈਰਾ ਲਾਈ ਹੈ, ਤਾਂ ਕਿ ਸ਼ਾਂਤੀਮਈ ਪੂਰਨ ਮੇ ਨਾਲ ਜਿਹੜੇ ਕੀ ਹੈ ਮਤਦਾਨ ਲੋਕ ਦੇ ਸਕਣ। ਜੁੜਿਓ Ludhiana Live ਦੇ ਨਾਲ। ਯੁਵਮ ਬੇਰੀ ਰਿਪੋ ਯੁਵਮ ਬੇਰੀ ਰਿਪੋਰਟ ਹਨੀ ਦੇ ਨਾਲ। ਧੰਨਵਾਦ।